ਹਾਂਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਆ? ਨਾਮ ਦੱਸ ਕੇ ਜ਼ਰੂਰ ਚਾਨਣਾ ਪਾਓ।
ਜੀ, ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਣ ਵਾਲਾ ਸਮੁੱਚਾ ਦਲਿਤ ਭਾਈਚਾਰਾ, ਸੋ ਦਲਿਤਾਂ ਦੇ ਵਿੱਚੋਂ ਇੱਕ ਖਾਸ ਕੈਟਾਗਰੀ ਵਾਲਮੀਕੀ ਮਜ਼ਬੀ ਸਿੱਖ ਸਮਾਜ, ਸੋ ਸਾਰਿਆਂ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਭੀਮ। ਸੋ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਪਾਵਨ ਭਗਵਾਨ ਵਾਲਮੀਕ ਤੀਰਥ ਤੋਂ ਮੁੱਖ ਪ੍ਰਚਾਰਕ ਔਰ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਐਜ਼ ਏ ਕੌਮੀ ਜਨਰਲ ਸਕੱਤਰ ਹੋਣ ਨਾਤੇ ਸੋਸ਼ਲ ਵਰਕਰ ਹਾਂ। ਸੋ ਮੇਰੇ ਨਾਲ ਅੱਜ ਮਾਲਵੇ ਤੋਂ ਆਗੂ ਆਏ ਹੋਏ ਆ, ਦੁਆਬੇ ਦੇ ਵਿੱਚੋਂ ਆਗੂ ਆਏ ਹੋਏ ਆ ਔਰ ਬਾਕੀ ਜੋ ਮੇਰੇ ਖੱਬੇ ਅਤੇ ਸੱਜੇ ਹੱਥ ਆਗੂ ਸਾਹਿਬਾਨ ਬੈਠੇ ਹੋਏ ਆ, ਉਹ ਮਾਝਾ ਜ਼ੋਨ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਤੁਸੀਂ ਕੁਐਸਚਨ ਕੀਤਾ ਕਿ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਕੀ ਹੈ। ਸੋ ਮੈਂ ਸਭ ਤੋਂ ਪਹਿਲਾਂ ਜਿਹੜੇ ਚੈਨਲ ਅਤੇ ਪ੍ਰਿੰਟ ਮੀਡੀਆ ਇੱਥੇ ਪਹੁੰਚਿਆ, ਸੋ ਉਹਨਾਂ ਦਾ ਧੰਨਵਾਦ ਕਰਦਾ, ਸੋ ਜਿਨ੍ਹਾਂ ਨੇ ਦਲਿਤ ਸਮਾਜ ਦੀ ਜਿਹੜੀ ਆਵਾਜ਼ ਹੈ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਜਿਹੜਾ ਜਰੀਆ ਬਣਿਆ ਵਾ। ਸੋ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੰਤਵ ਹੈ ਉਹ ਇਹ ਹੈ ਕਿ ਮੌਜੂਦਾ ਜਿਹੜੀ ਸਮੇਂ ਦੀ ਪੰਜਾਬ ਦੀ ਸਰਕਾਰ ਹੈ, ਸੋ ਜੋ ਕਿ ਪੰਜਾਬ ਰਾਜ ਦੇ ਵਿੱਚ ਦਲਿਤ ਸਮਾਜ ਦੇ ਉਸ ਚਿਹਰੇ ਦੇ ਨਾਮ ਦੇ ਉੱਪਰ ਆਈ ਹੈ ਜਿਨ੍ਹਾਂ ਨੂੰ ਪੂਰੇ ਦਾ ਪੂਰਾ ਐਸਸੀ, ਐਸਟੀ, ਬੀਸੀ, ਓਬੀਸੀ, ਇੱਥੋਂ ਤੱਕ ਕਿ ਜਨਰਲ ਵਰਗ ਵੀ ਰੱਬ ਦੀ ਤਰ੍ਹਾਂ ਪੂਜਦਾ, ਉਹ ਹੈ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ। ਸੋ ਉਹਨਾਂ ਦਾ ਨਾਮ ਲੈ ਕੇ ਸਰਕਾਰ ਆਈ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਇਸ ਸਟੇਟ ਨੂੰ ਚਲਾਵਾਂਗੇ ਔਰ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਜਿਹੜੇ ਲੋਕ ਹੈ, ਜਿਨ੍ਹਾਂ ਦੇ ਮਸਲੇ ਹਮੇਸ਼ਾ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਪੈਂਡਿੰਗ ਰੱਖੇ ਜਾਂਦੇ ਆ, ਉਹਨਾਂ ਨੂੰ ਹੱਲ ਕਰਾਂਗੇ। ਪਰ ਹੋਇਆ ਸਾਰਾ ਕੁਝ ਇਸ ਦੇ ਉਲਟ। ਸੋ ਅੱਜ ਜੋ ਮਿਤੀ ਹੈ ਅੱਠ ਜੂਨ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਚੜ੍ਹਿਆ, ਇਹ ਸਰਕਾਰ ਦੇ ਵੱਲੋਂ ਦਲਿਤ ਸਮਾਜ ਦੇ ਜਿਹੜੇ ਮੁੱਦੇ ਸੀ ਉਹਨਾਂ ਦੇ ਵਿੱਚੋਂ ਵਾਲਮੀਕੀ ਮਜ਼ਬੀ ਸਿੱਖ ਸਮਾਜ ਦੇ ਜਿੰਨੇ ਵੀ ਮੁੱਦੇ ਆ ਉਹਨਾਂ ਨੂੰ ਪੈਂਡਿੰਗ ਰੱਖਿਆ ਗਿਆ, ਲਟਕਾਇਆ ਗਿਆ ਹੈ। ਸੋ ਗੱਲ ਕਰਦੇ ਹਾਂ, ਸੀਐਮ ਹਾਇਰ ਅਥਾਰਟੀ ਹੁੰਦਾ ਸਟੇਟ ਦੀ, ਸੀਐਮ ਤੋਂ ਥੱਲੇ ਚੀਫ ਸੈਕਟਰੀ, ਸੋ ਉਹਦੇ ਥੱਲੇ ਪੰਜਾਬ ਦਾ ਐਡਵੋਕੇਟ ਜਨਰਲ। ਹੁਣ ਏਜੀ ਆਫਿਸ ਦੇ ਵਿੱਚ ਪੋਸਟਾਂ ਆਉਂਦੀਆਂ।
ਸੋ ਉਹਨਾਂ ਪੋਸਟਾਂ ਦੇ ਵਿੱਚੋਂ ਵਾਲਮੀਕੀ ਮਜ਼ਬੀ ਸਿੱਖ ਸਮਾਜ ਦੇ ਨਾਲ ਫਿਰ ਉੱਥੇ ਦੁਰਵਿਵਹਾਰ ਕੀਤਾ ਜਾਂਦਾ ਹੈ। ਸੋ ਸਾਡੀਆਂ ਅਠਾਰਾਂ ਦੇ ਕਰੀਬ ਜਿਹੜੀਆਂ ਪੋਸਟਾਂ ਸਰਕਾਰੀ ਵਕੀਲਾਂ ਦੀਆਂ, ਉਹਨਾਂ ਨੂੰ ਅੱਜ ਤੱਕ ਇਹ ਸਰਕਾਰ ਦੇ ਵੱਲੋਂ ਪੈਂਡਿੰਗ ਰੱਖਿਆ ਗਿਆ ਹੈ। ਜਦੋਂ ਇਹ ਸਰਕਾਰ ਆਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਵੀ ਇਹਨਾਂ ਦੇ ਇੱਕ ਐਡਵੋਕੇਟ ਜਨਰਲ ਦੇ ਵੱਲੋਂ ਵਾਲਮੀਕਿ ਮਜ਼ਬੀ ਸਿੱਖ ਸਮਾਜ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਸੀ। ਜਦੋਂ ਉਹਨਾਂ ਦਾ ਵਿਰੋਧ ਹੋਇਆ ਤਾਂ ਉਹਨਾਂ ਨੂੰ at the time immediately Bhagwant Mann ਦੇ ਵੱਲੋਂ ਤਬਦੀਲ ਕਰ ਦਿੱਤਾ ਗਿਆ। ਸੋ ਅੱਜ ਪੰਜਾਬ ਦੇ ਵਿੱਚ ਏਜੀ ਆਫਿਸ ਦੇ ਵਿੱਚ ਤਕਰੀਬਨ ਅਠਾਰਾਂ ਦੇ ਕਰੀਬ ਸਰਕਾਰੀ ਵਕੀਲਾਂ ਦੀਆਂ ਜਿਹੜੀਆਂ ਪੋਸਟਾਂ ਖਾਲੀ ਨੇ। ਸੋ ਜਿਹਦੇ ਤੇ ਵਾਰ-ਵਾਰ ਸਮਾਜ ਸੇਵੀ ਸਾਥੀਆਂ ਦੇ ਵੱਲੋਂ ਇਹ ਸਰਕਾਰ ਨੂੰ ਮੈਮੋਰੈਂਡਮ ਭੇਜੇ ਗਏ, ਪਰ ਸੀਐਮ ਦੇ ਵੱਲੋਂ ਜਿਹੜਾ ਉਸ ਤੇ ਕਿਸੇ ਵੀ ਪ੍ਰਕਾਰ ਦੇ ਨਾਲ ਗੌਰ ਨਹੀਂ ਕੀਤੀ ਗਈ। ਸੋ ਉਹਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਵਿਦਆਊਟ ਨੋਟੀਫਿਕੇਸ਼ਨ ਸਾਡੇ ਜਿਹੜੇ ਧਾਰਮਿਕ ਅਦਾਰੇ ਆ, ਚਾਹੇ ਉਹ ਭਗਵਾਨ ਵਾਲਮੀਕੀ ਮੰਦਿਰ ਹੋਣ, ਚਾਹੇ ਗੁਰੂ ਰਵਿਦਾਸ ਮੰਦਿਰ ਹੈ ਤੇ ਚਾਹੇ ਸਾਡੇ ਸ਼ਹੀਦਾਂ ਸਿੰਘਾਂ ਦੇ ਗੁਰਦੁਆਰੇ ਹੈ, ਉਹ ਬਿਨਾਂ ਨੋਟੀਫਿਕੇਸ਼ਨ ਜਿਹੜਾ ਹੈ ਢਾਏ ਜਾ ਰਹੇ ਆ ਤੇ ਜਾਂ ਉਹਨਾਂ ਨੂੰ ਢਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਹੀ ਬਸ ਨਹੀਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੋ ਸਾਡੇ ਰੱਬ ਹੈ, ਇਸ ਦੇਸ਼ ਦਾ ਜਿਹੜਾ ਸਿਸਟਮ ਹੈ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਚੱਲਦਾ ਹੈ। ਸੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੇ ਸਟੈਚੂ ਹੈ, ਉਹਨਾਂ ਦੇ ਨਾਲ ਆਏ ਦਿਨ ਸ਼ਰਾਰਤੀ ਅਨਸਰਾਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਬਾਹਰ ਬੈਠੇ ਭੜਕਾਉਂਦੇ ਆ ਤੇ ਭੜਕਾ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਜਿਹੜੀਆਂ ਮੂਰਤੀਆਂ ਉਹ ਤੁੜਵਾਈਆਂ ਜਾਂਦੀਆਂ, ਸੰਵਿਧਾਨ ਦੇ ਖਿਲਾਫ ਨਾਅਰੇਬਾਜ਼ੀ ਕਰਵਾਈ ਜਾਂਦੀ ਹੈ। ਸੋ ਉਹਨੂੰ ਲੈ ਕੇ ਜੋ ਸੀਐਮ ਪੰਜਾਬ ਦਾ ਸੀਐਮ ਔਰ ਦਿੱਲੀ ਦਾ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਆ ਕਿ ਅਸੀਂ ਬਾਬਾ ਸਾਹਿਬ ਦੇ ਅਨੁਯਾਈ ਹਾਂ, ਤਾਂ ਹਰ ਦਫ਼ਤਰ ਦੇ ਵਿੱਚ, ਹਰ ਸਰਕਾਰੀ ਅਦਾਰੇ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਔਰ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਾਉਣੀ ਲਾਜ਼ਮੀ ਕੀਤੀ। ਪਰ ਕੱਲਾ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਕੱਲੀ ਫੋਟੋ ਲਾ ਕੇ ਜਿਹੜਾ ਸਮਾਜ ਨੂੰ ਲੁਭਾਇਆ ਨਹੀਂ ਜਾ ਸਕਦਾ। ਸੋ ਸਮਾਜ ਦੇ ਬਹੁਤ ਸਾਰੇ ਮਸਲੇ ਹੈ ਜਿਹੜੇ ਸਰਕਾਰ ਦੇ ਵੱਲੋਂ ਪੈਂਡਿੰਗ ਰੱਖੇ ਗਏ ਆ। ਸੋ ਬਾਬਾ ਸਾਹਿਬ ਦੀ ਮੂਰਤੀਆਂ ਦੀ ਜਿਹੜੀ ਬੇਅਦਬੀ ਹੋਈ, ਉਹਨੂੰ ਲੈ ਕੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਸਟੇਟਮੈਂਟ ਹੈ ਉਹ ਨਹੀਂ ਆਈ।
ਸਰ, ਇੱਕ ਸਵਾਲ ਹੈ ਕਿ ਇਹ ਧਾਰਮਿਕ ਬੇਅਦਬੀਆਂ ਦਾ ਹੀ ਮਸਲਾ ਹੈ ਕਿ ਕੋਈ ਸਮਾਜਿਕ ਮੰਗਾਂ ਵੀ ਨੇ?
ਇਹਦੇ 'ਚ ਧਾਰਮਿਕ ਅਤੇ ਸਮਾਜਿਕ ਦੋਨੋਂ ਤਰ੍ਹਾਂ ਦੀਆਂ ਮੰਗਾਂ ਨੇ। ਐਡਵੋਕੇਟ ਜਨਰਲ ਦਾ ਮੈਟਰ ਇਹ ਸਾਡੇ ਸਮਾਜ ਦਾ ਮੁੱਦਾ ਹੈ
ਜੀ।
ਜੇਕਰ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਸੀ, ਹਰਿਆਣੇ ਦੇ ਵਿੱਚ ਡੀਐਸਸੀ ਲਾਗੂ ਹੋਇਆ ਐਮ ਐਂਡ ਵੀ ਕੋਟੇ ਨੂੰ, ਹਾਲਾਂਕਿ ਜਿਹੜਾ ਕੇਸ ਹੈ ਇਸ ਦੀ ਜਿਹੜੀ ਪ੍ਰਤੀਨਿਧਤਾ ਪੰਜਾਬ ਦੇ ਜੁਝਾਰੂ ਸਾਥੀਆਂ ਦੇ ਵੱਲੋਂ ਕੀਤੀ ਗਈ, ਜਿਹਦੇ ਵਿੱਚ ਉੱਨੀ ਸੌ ਚੁਹੱਤਰ ਪਚੱਤਰ ਤੋਂ ਸਾਡਾ ਪਰਿਵਾਰ ਵੀ ਜਿਹੜਾ ਹੈ ਇਸ ਸੰਘਰਸ਼ ਦੇ ਵਿੱਚ ਉੱਨੀ ਸੌ ਚੁਹੱਤਰ ਪਚੱਤਰ ਤੋਂ ਅੱਜ ਤੱਕ ਇਨਵੋਲਵ ਰਿਹਾ ਹੈ। ਸੋ ਉਹ ਜਿਹੜਾ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਵਾਲਾ ਵਿਸ਼ਾ ਸੀ, ਉਹ ਪੰਜਾਬ ਦੇ ਵਿੱਚ ਅੱਜ ਤੱਕ ਇਸ ਸਰਕਾਰ ਦੇ ਵੱਲੋਂ ਲਾਗੂ ਨਹੀਂ ਕੀਤਾ ਗਿਆ, ਸੁਪਰੀਮ ਕੋਰਟ ਦਾ ਆਰਡਰ ਹੋ ਗਿਆ। ਤਾਂ ਫਿਰ ਅਸੀਂ ਸੀਐਮ ਨੂੰ ਦਲਿਤ ਵਿਰੋਧੀ ਨਾ ਕਹਾਂਗੇ ਤਾਂ ਫਿਰ ਕੀ ਕਹਾਂਗੇ, ਦੱਸੋ? ਸੋ ਦੂਸਰੀ ਗੱਲ, ਪੰਜਾਬ ਦੇ ਵਿੱਚ ਇਹ ਸਰਕਾਰ ਦੇ ਵੱਲੋਂ ਇੱਕ ਯੁੱਧ ਚਲਾਇਆ ਗਿਆ, ਉਹਨੂੰ ਮੋਟੋ ਦਿੱਤਾ ਹੈ ਯੁੱਧ ਨਸ਼ਿਆਂ ਵਿਰੁੱਧ। ਆ ਪਿੱਛੇ ਜੇ ਸਾਡੀ ਡੀਸੀ ਅੰਮ੍ਰਿਤਸਰ ਸਾਹਿਬ ਦੇ ਨਾਲ ਮੀਟਿੰਗ ਹੋਈ, ਸੋ ਉੱਥੇ ਸਾਡੇ ਜੁਝਾਰੂ ਸਾਥੀ ਡਾਕਟਰ ਦਵਿੰਦਰ ਗੁਗਲਾਨੀ ਜੀ, ਸੋ ਜਿਨ੍ਹਾਂ ਦੇ ਵੱਲੋਂ ਪ੍ਰਸ਼ਾਸਨ ਦੇ ਵਿੱਚ ਇਹ ਗੱਲ ਰੱਖੀ ਗਈ ਕਿ ਜਿਹੜਾ ਸਰਕਾਰੀ ਬੁਲਡੋਜ਼ਰ ਹੈ ਨਾ, ਉਹ ਅੱਜ ਤੱਕ ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਦੇ ਘਰਾਂ ਤੇ ਨਹੀਂ ਚੱਲਿਆ, ਓਨਲੀ ਔਨ ਦਲਿਤ, ਦਲਿਤਾਂ ਦੇ ਵਿੱਚੋਂ ਵਾਲਮੀਕਿ ਮਜ਼ਬੀ ਸਿੱਖ ਸਮਾਜ ਦੇ ਘਰਾਂ ਤੇ ਉਹ ਬੁਲਡੋਜ਼ਰ ਚੱਲੇ ਆ। ਸੋ ਮੇਰਾ ਕੁਐਸਚਨ ਸੀ ਉਸ ਦਿਨ ਮਾਨਯੋਗ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਜੀ, ਕਮਿਸ਼ਨਰ ਆਫ ਪੁਲਿਸ ਭੁੱਲਰ ਸਾਹਿਬ ਔਰ ਐਸਐਸਪੀ ਮਨਿੰਦਰ ਸਿੰਘ ਜੀ ਨੂੰ, ਔਰ ਉਹਨਾਂ ਦੇ ਨਾਲ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਸੀ, ਔਰ ਇਹ ਸਾਥੀ ਵੀ ਮੇਰੇ ਨਾਲ ਉਸ ਦਿਨ ਉਸ ਮੀਟਿੰਗ ਦੇ ਵਿੱਚ ਇਨਵੋਲਵ ਸੀ। ਸੋ ਜੋ ਵਿਅਕਤੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਾ ਹੈ, ਨਸ਼ਾ ਕਰਦਾ ਹੈ, ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਹੈ ਕਿ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਤਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਇਦਾਂ ਦੇ ਕੇਸ ਹੈ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸ ਹੈ ਕਿ ਜਿਹੜੇ ਵਿਅਕਤੀਆਂ ਨੇ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਰਕਾਰ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਸੀ, ਨਸ਼ਾ ਛਡਾਊ ਸੈਂਟਰ ਸੀ, ਉਹਨਾਂ 'ਚ ਭਰਤੀ ਕਰਵਾਉਣ ਦੀ ਬਜਾਏ ਨਜਾਇਜ਼ ਪਰਚੇ ਦੇ ਕੇ ਜੇਲ੍ਹਾਂ ਦੇ ਵਿੱਚ ਧੱਕਿਆ। ਸੋ ਇਹ ਸਿੱਧੇ ਤੌਰ ਤੇ ਨਾ ਇਨਸਾਫੀ ਹੈ। ਸੋ ਇਸ ਜ਼ਿਲ੍ਹੇ ਦੇ ਅੰਦਰ ਜੋ ਵਿਅਕਤੀ ਕਿਸੇ ਵੀ ਪ੍ਰਕਾਰ ਦੀ ਆਂਢ ਗੁਆਂਢ ਦੇ ਵਿੱਚ ਵੀ ਲੜਾਈ ਦੇ ਵਿੱਚ ਵੀ ਇਨਵੋਲਵ ਨਹੀਂ ਸੀ, ਉਹਨਾਂ ਬੱਚਿਆਂ ਦੇ ਉੱਤੇ ਤੇਈ ਤੋਂ ਪੱਚੀ ਸਾਲ ਦੀ ਉਮਰ, ਉਹਨਾਂ ਤੇ ਅਠਾਈ ਅਠਾਈ ਉਨੱਤੀ ਉਨੱਤੀ ਕਿਲੋ ਦੇ ਇਸ ਪੁਲਿਸ ਨੇ ਨਜਾਇਜ਼ ਪਰਚੇ ਕੀਤੇ ਆ, ਸੋ ਜੋ ਕਿ ਸਰਾਸਰ ਧੱਕਾ ਹੈ। ਸੋ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਨ੍ਹਾਂ ਦੇ ਵਿੱਚ ਪੂਰੇ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਫ ਆਈ ਆਰ ਲਾਂਚ ਕਰ ਦਿੱਤੀ ਜਾਂਦੀ ਹੈ, ਪਰ ਉਹ ਸਿਰਫ ਔਰ ਸਿਰਫ ਡਸਟਬਿਨ ਦਾ ਹਿੱਸਾ ਬਣ ਕੇ ਰਹਿ ਜਾਂਦੀ ਹੈ। ਤੇ ਸਮਾਜ ਇਨਸਾਫ ਦੀ ਮੰਗ ਕਰਦਾ ਤੇ ਇਨਸਾਫ ਹੈ ਕਿੱਥੇ? ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਇਸ ਸਟੇਟ ਨੂੰ, ਇਸ ਦੇਸ਼ ਨੂੰ ਚਲਾਉਂਦੇ ਹਾਂ, ਪਰ ਨਹੀਂ, ਇੱਥੇ ਸਿਰਫ ਔਰ ਸਿਰਫ ਵਾਲਮੀਕੀ ਮਜ਼ਬੀ ਸਿੱਖ ਸਮਾਜ ਦੇ ਨਾਲ ਧੱਕਾ ਹੋ ਰਿਹਾ ਹੈ। ਸੋ ਜਿਨ੍ਹਾਂ ਦੀ ਸਰਕਾਰ
ਤੁਹਾਡਾ ਕੀ ਕਹਿਣਾ ਕਿ ਜਿਹੜਾ ਬਾ- ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਪ- ਜਿਹੜੀ ਫੋਟੋ ਨੂੰ ਸਿਰਫ ਤੇ ਸਿਰਫ ਯੂਜ਼ ਹੀ ਕੀਤਾ ਗਿਆ ਸਰਕਾਰ ਵੱਲੋਂ?
ਬਿਲਕੁਲ ਜੀ, ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਦਾ ਇਹ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਯੂਜ਼ ਹੋਇਆ।
ਜੀ ਜੀ
ਉਹ ਮੈਂ ਦੱਸ ਦਿੰਨਾ ਕਿੱਦਾਂ।
ਜੀ
ਪੰਜਾਬ ਸਰਕਾਰ ਦੇ ਵਿੱਚ ਚੌਂਤੀ ਰਿਜ਼ਰਵ ਸੀਟਾਂ ਨੇ ਤੇ ਜੇ ਅਸੀਂ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕਰਦੇ ਹਾਂ ਤਾਂ ਸਤਾਰਾਂ ਸੀਟਾਂ ਸਿੱਧੇ ਤੌਰ ਤੇ ਵਾਲਮੀਕਿ ਮਜ਼ਬੀ ਸਿੱਖ ਸਮਾਜ ਦੀਆਂ ਹੈ, ਪਰ ਉਹ ਵੀ ਜਿਹੜੀਆਂ ਐਸਸੀ ਅਦਰ ਨੂੰ ਦਿੱਤੀਆਂ ਗਈਆਂ।
ਜੀ ਜੀ ਜੀ
ਸੋ ਸਾਡੇ ਇਸ ਜਗ੍ਹਾ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣ ਦਾ ਮਤਲਬ ਇਹ ਹੈ ਕਿ ਜਿਹਦਾ ਜਿੰਨਾ ਹੱਕ ਹੈ, ਚਾਹੇ ਉਹ ਕਿਸੇ ਵੀ ਵਰਗ ਦੇ ਨਾਲ ਸੰਬੰਧਿਤ ਹੈ, ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ, ਉਹਨੂੰ ਮਿਲਣਾ ਚਾਹੀਦਾ ਹੈ। ਕਿਉਂਕਿ ਬਾਬਾ ਸਾਹਿਬ ਨੇ ਇਹ ਸਿਸਟਮ ਬਣਾਇਆ ਸੀ ਨਾ ਕਿ ਜਿਹੜੀ ਸਟੇਟ ਦੇ ਵਿੱਚ ਜਿਹੜੀ ਕਮਿਊਨਿਟੀ ਦੀ ਗਿਣਤੀ ਜ਼ਿਆਦਾ ਹੋਊਗੀ, ਉਹਦੀ ਰਾਜਨੀਤਿਕ ਤੇ ਜਿਹੜੇ ਸੋਸ਼ਲ ਇੰਸਟੀਚਿਊਟ ਆ ਉਹਦੇ ਵਿੱਚ ਓਨੀ ਹਿੱਸੇਦਾਰੀ ਹੋਊਗੀ, ਪਰ ਸਾਰਾ ਕੁਝ ਉਸ ਦੇ ਉਲਟ ਹੋ ਰਿਹਾ ਹੈ। ਇਹ ਸਰਕਾਰ ਦੇ ਵੱਲੋਂ ਬਹੁਤ ਸਾਰੇ ਨਜਾਇਜ਼ ਪਰਚੇ ਕੀਤੇ ਗਏ ਤੇ ਜੇ ਸਮਾਜ ਦੇ ਨਾਲ ਧੱਕਾ ਹੋਇਆ ਹੈ, ਸੋ ਜਿੱਦਾਂ ਥੋੜੇ ਦਿਨ ਪਹਿਲਾਂ ਦੀ ਘਟਨਾ ਹੈ, ਐਸਸੀ ਕਮਿਊਨਿਟੀ ਦਾ ਸਾਬਕਾ ਸਰਪੰਚ ਜਿਹਦੇ ਘਰ ਦੇ ਅੰਦਰ ਮੌਜੂਦਾ ਸਰਪੰਚ ਦੇ ਵੱਲੋਂ, ਜਨਰਲ ਕੈਟਾਗਰੀ ਦਾ ਸਰਪੰਚ ਹੈ ਮੌਜੂਦਾ ਔਰ ਸ਼ਾਹਕੋਟ ਏਰੀਏ ਨੂੰ ਬਿਲੋਂਗ ਕਰਦੇ ਆ, ਡੀਐਸਪੀ ਸ਼ਾਹਕੋਟ, ਐਸਐਚਓ ਸ਼ਾਹਕੋਟ ਨੂੰ ਪਤਾ ਹੈ ਕਿ ਜਿਹੜਾ ਮੌਜੂਦਾ ਸਰਪੰਚ ਹੈ ਆਲਰੇਡੀ ਡਰੱਗ ਅਕਿਊਜ਼ਡ ਪਰਸਨ ਹੈ, ਨਸ਼ਾ ਤਸਕਰ ਹੈ। ਐਫ ਆਈ ਆਰ ਲਾਂਚ ਹੋ ਗਈ, ਪਰ ਉਸ ਤੋਂ ਪਹਿਲਾਂ ਉਹ ਜਿਹੜਾ ਜਨਰਲ ਸਰਪੰਚ ਹੈ ਐਸਸੀ ਵਰਗ ਦੇ, ਦਲਿਤ ਵਰਗ ਦੇ ਸਰਪੰਚ ਦੇ ਘਰ ਜਾਂਦਾ ਹੈ, ਉਹਦੇ ਘਰ ਨੂੰ ਅੱਗ ਲਗਾਉਂਦਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਡੰਗਰ ਸੜ ਗਏ, ਘਰ ਸਾੜਤਾ। ਇਨਸਾਫ ਕਿੱਥੇ ਹੈ? ਸੋ ਮੈਂ ਸਮਾਜ ਨੂੰ ਵੀ ਪੁੱਛਣਾ ਚਾਹਣਾ, ਸੋ ਜਿਨ੍ਹਾਂ ਨੇ ਇਸ ਮੌਜੂਦਾ ਸਰਕਾਰ ਨੂੰ ਬਾਨਵੇਂ ਐਮਐਲਏ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਆ।
ਸਰ, ਤੁਹਾਡੇ ਵੱਲੋਂ ਕੋਈ ਅਹ, ਜਿਹੜੀ ਐਸਸੀ ਸਮਾਜ ਨਾਲ ਐਟਰੋਸਿਟੀਆਂ ਹੋ ਰਹੀਆਂ ਉਸ ਸੰਬੰਧੀ ਜਾਂ ਤੁਹਾਡੇ ਜਥੇਬੰਦੀ ਜਾਂ ਸਮੂਹ ਜਥੇਬੰਦੀਆਂ ਅਹ, ਕੋਈ ਐਕਸ਼ਨ ਲੈਣਗੀਆਂ?
ਬਿਲਕੁਲ ਜੀ। ਸੋ ਮੈਂ ਉਸੇ ਪੁਆਇੰਟ ਤੇ ਆਉਣਾ ਜੋ ਤੁਸੀਂ ਕੁਐਸਚਨ ਕੀਤਾ ਹੈ। ਸਾਡੇ ਦੁਆਰਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਸਤਾਰਾਂ ਮਈ ਨੂੰ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਿਹੜੀ ਮੇਲ ਆਈਡੀ ਹੈ ਉਸ ਮੇਲ ਤੋਂ ਮੇਲ ਕੀਤੀ ਗਈ, ਪਰ ਸੀਐਮ ਸਾਹਿਬ ਦੇ ਵੱਲੋਂ ਅੱਜ ਤਕਰੀਬਨ ਵੀਹ ਪੱਚੀ ਦਿਨ ਹੋ ਗਏ ਆ, ਉਸ ਤੇ ਗੌਰ ਨਹੀਂ ਕੀਤਾ ਗਿਆ। ਸੋ ਉਹਨਾਂ ਸਾਰੇ ਵਿਸ਼ਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਮੇਰੇ ਨਾਲ ਜੋ ਸਾਥੀ ਬੈਠੇ ਆ, ਹਰ ਰੋਜ਼ ਐਸਐਸਪੀ ਔਰ ਡੀਆਈਜੀ ਜਿਹੜਾ ਅਦਾਰਾ ਹੈ ਉੱਥੇ ਜਾਂਦੇ ਆ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ, ਪਰ ਉਹਨਾਂ ਦੁਆਰਾ ਜਿਹੜੀਆਂ ਐਪਲੀਕੇਸ਼ਨਸ ਹੈ ਮਾਰਕ ਕੀਤੀਆਂ ਜਾਂਦੀਆਂ, ਤਾਂ ਜਿਹੜੇ ਨਿਚਲੇ ਅਫਸਰ ਹੈ ਉਹ ਸਹੀ ਤਰੀਕੇ ਨਾਲ, ਪ੍ਰੋਪਰ ਢੰਗ ਦੇ ਨਾਲ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਉਂਦੇ। ਉਲਟਾ cross fake F I R launch ਕਰਕੇ ਸਮਾਜ ਨੂੰ ਜਿਹੜਾ ਹੈ ਪ੍ਰੈਸ਼ਰਾਈਜ਼ ਕਰਦੇ ਆ ਕਿ ਇਸ ਪਰਿਵਾਰ ਦੇ ਨਾਲ ਰਾਜੀਨਾਮਾ ਕਰੋ, ਨਹੀਂ ਤਾਂ ਤੁਹਾਡੇ ਤੇ ਅਸੀਂ ਹੋਰ ਜਿਹੜੀਆਂ ਧਾਰਾਵਾਂ ਲਾ ਕੇ ਇਸ ਤੋਂ ਵੀ ਸਖਤ ਜਿਹੜਾ ਪਰਚਾ ਉਹ ਕੱਟਣਾ ਹੈ। ਸੋ ਇਨਸਾਫ ਦੀ ਗੱਲ ਕਰਦੇ, ਇਨਸਾਫ ਹੈ ਕਿੱਥੇ? ਸੋ ਤੀਰਥ ਦੀ ਗੱਲ ਕਰਦੇ ਹਾਂ, ਜਦੋਂ ਇੱਕ ਜਨਵਰੀ ਦੋ ਹਜ਼ਾਰ ਬਾਈ ਨੂੰ ਵਿਧਾਨ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਇਸੇ ਪਾਵਨ ਪਵਿੱਤਰ ਜਗ੍ਹਾ ਤੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਔਰ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਦੇ ਉੱਪਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਆਉਂਦੇ ਆ, ਤਾਂ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਦੇ ਵੱਲੋਂ ਉਹਨਾਂ ਸਾਹਮਣੇ ਇੱਕ ਡਿਮਾਂਡ ਰੱਖੀ ਜਾਂਦੀ ਹੈ ਕਿ ਸਮੇਂ ਦੀ ਸਰਕਾਰ ਚਾਹੇ ਕੋਈ ਵੀ ਹੋਵੇ ਉਸ ਤੋਂ ਪਹਿਲਾਂ ਦੀਆਂ, ਤਾਂ ਸਾਰਿਆਂ ਨੇ ਸਮਾਜ ਦੇ ਨਾਲ ਧੱਕੇ ਕੀਤੇ ਆ, ਸਮਾਜ ਦੇ ਜਿਹੜੇ ਸੰਵਿਧਾਨਕ ਹੱਕ ਹੈ ਉਹ ਖਾਧੇ ਆ, ਤੁਸੀਂ ਇਦਾਂ ਨਾ ਕਰਿਆ ਜੇ। ਸੋ ਜਿੱਥੇ ਸਮਾਜ ਦੇ ਹੱਕ ਹਕੂਕ ਦੀ ਗੱਲ ਆਵੇ ਤਾਂ ਬਿਹਾਫ ਟੂ the merit ਸਮਾਜ ਨੂੰ ਇਨਸਾਫ ਮਿਲਣਾ ਚਾਹੀਦਾ ਸੰਵਿਧਾਨਕ ਤੌਰ ਤੇ। ਪਰ ਸਰਕਾਰ ਸੱਤਾ ਚ ਆਈ ਤਾਂ ਸੀਐਮ ਭਗਵੰਤ ਮਾਨ ਨੂੰ ਤੀਰਥ ਵੀ ਭੁੱਲ ਗਿਆ ਔਰ ਜੋ ਵਾਅਦੇ ਕੀਤੇ ਉਹ ਵੀ ਭੁੱਲ ਗਿਆ। ਉਹਨਾਂ ਦਾ ਜਿਹੜਾ ਪਹਿਲਾ ਵਾਅਦਾ ਸੀ ਉਹ ਇਹ ਸੀ ਕਿ ਜੋ ਭਗਵਾਨ ਵਾਲਮੀਕੀ ਤੀਰਥ ਹੈ, ਤੀਰਥ ਦਾ ਜੋ ਸਾਡਾ ਸਰੋਵਰ ਵਾਲਾ ਮੰਦਿਰ ਵਾ, ਸੋ ਉਹਦਾ ਜੋ ਸ਼ਰਾਈਨ ਬੋਰਡ ਆ ਉਹ ਭੰਗ ਕਰਾਂਗੇ ਔਰ ਭੰਗ ਕਰਕੇ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਇੱਕ ਕਮੇਟੀ ਬਣਾਵਾਂਗੇ। ਉਹ ਅੱਜ ਤੱਕ ਪੈਂਡਿੰਗ ਹੈ, ਸਰਕਾਰ ਦੇ ਵੱਲੋਂ ਕੋਈ ਵੀ ਉਸ ਵਿਸ਼ੇ ਤੇ ਐਕਸ਼ਨ ਨਹੀਂ ਲਿਆ ਗਿਆ। ਹਰ ਰੋਜ਼ ਇਸ ਪਾਵਨ ਪਵਿੱਤਰ ਤੀਰਥ ਦੇ ਉੱਪਰ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਵੱਡੀਆਂ ਵੱਡੀਆਂ ਬੇਅਦਬੀਆਂ ਹੁੰਦੀਆਂ ਵਾ। ਐਪਲੀਕੇਸ਼ਨਾਂ ਦੇਣ ਦੇ ਬਾਵਜੂਦ, ਸਮਾਜ ਦੇ ਆਵਾਜ਼ ਚੁੱਕਣ ਦੇ ਬਾਵਜੂਦ ਵੀ ਜਿਹੜੀ ਹੈ ਸਮੇਂ ਦੀ ਸਰਕਾਰ ਮਾਨਯੋਗ ਐਸਐਸਪੀ ਅੰਮ੍ਰਿਤਸਰ, ਸੀਪੀ ਅੰਮ੍ਰਿਤਸਰ, ਡੀਆਈਜੀ ਅੰਮ੍ਰਿਤਸਰ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਜਾਂਦੀ। ਹੁਣ ਸਮਾਜ ਕਰੇ ਨਾ ਤਾਂ ਕੀ ਕਰੇ? ਸੋ ਇੱਕੋ ਹੀ ਹੱਲ ਹੈ ਜੋ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤਾ ਹੈ। ਸੋ ਬਾਬਾ ਸਾਹਿਬ ਸੰਵਿਧਾਨਿਕ ਤੌਰ ਤੇ ਸਾਡੇ ਸਮਾਜ ਨੂੰ ਹੱਕ ਦਿੰਦੇ ਕਿ ਜਿਨ੍ਹਾਂ ਲੋਕਾਂ ਦੀ ਆਵਾਜ਼ ਗੁੰਗੀ ਬੋਲੀ ਸਰਕਾਰ ਤੱਕ ਨਹੀਂ ਪਹੁੰਚਦੀ, ਤਾਂ ਉਸ ਆਵਾਜ਼ ਨੂੰ ਸਮੇਂ ਦੀ ਸਰਕਾਰ ਤੱਕ ਪਹੁੰਚਾਉਣ ਦਾ ਇੱਕ ਜਰੀਆ ਹੈ, ਉਹ ਹੈ ਐਜੀਟੇਸ਼ਨ, ਸੰਘਰਸ਼। ਸੰਘਰਸ਼ ਪਹਿਲਾਂ ਵੀ ਗਿਆਨ ਆਸ਼ਰਮ ਭਗਵਾਨ ਵਾਲਮੀਕੀ ਤੀਰਥ ਦੀ ਜਥੇਬੰਦੀ ਨੇ ਬਹੁਤ ਕੀਤੇ। ਹੁਣ ਜਿਹੜਾ ਸਭ ਤੋਂ ਵੱਡਾ ਸੰਘਰਸ਼ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਲੁਧਿਆਣਾ ਦੇ ਵਿੱਚ ਇਲੈਕਸ਼ਨ ਹੈ, ਬਾਈ ਇਲੈਕਸ਼ਨ ਹੋ ਰਹੀ ਹੈ, ਜਿੱਥੋਂ ਰਾਜ ਸਭਾ ਦਾ ਮੈਂਬਰ ਸੰਜੀਵ ਅਰੋੜਾ ਕੈਂਡੀਡੇਟ ਹੈ। ਤਾਂ ਸਮਾਜ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਸੀਐਮ ਰੈਗੂਲਰ ਜਿਹੜਾ ਹੈ ਪ੍ਰੈਜ਼ੈਂਟ ਰਹਿੰਦਾ ਹੈ। ਸੋ ਸਾਡੇ ਦੁਆਰਾ ਤੁਹਾਡਾ ਸਵਾਲ ਸੀ ਕਿ ਅਗਲੀ ਰਣਨੀਤੀ ਕੀ ਹੈ। ਸੋ ਤੇਰਾਂ ਜੂਨ ਨੂੰ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਅਤੇ ਪਾਵਨ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਜੋ ਆਰਗੇਨਾਈਜੇਸ਼ਨ ਹੈ, ਸੋ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜਥੇਬੰਦੀ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਵੱਡਾ ਧਰਨਾ ਦਿੱਤਾ ਜਾਊਗਾ। ਸੋ ਜੇਕਰ ਉਸ ਧਰਨੇ ਦੇ ਵਿੱਚ ਵਾਲਮੀਕੀ ਮਜ਼ਬੀ ਸਿੱਖ ਸਮਾਜ ਦੇ ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਉਥੋਂ ਦਾ ਜਿਹੜਾ ਮੌਜੂਦਾ ਰਾਜ ਸਭਾ ਦਾ ਮੈਂਬਰ ਆ ਸੰਜੀਵ ਅਰੋੜਾ ਔਰ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਪੰਜਾਬ ਹੋਵੇਗਾ। ਸੋ ਜੇਕਰ ਕਿਸੇ ਵੀ ਵਿਅਕਤੀ ਦਾ ਉੱਥੇ ਨੁਕਸਾਨ ਹੁੰਦਾ ਹੈ ਤਾਂ ਸੋ ਸਾਡਾ ਜਿਹੜਾ ਤੇਰਾਂ ਜੂਨ ਦਾ ਉਹ ਸੰਘਰਸ਼ ਹੈ ਜਿਹੜਾ ਉਹ ਫਾਈਨਲ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਮਾਜ ਨੂੰ ਵੀ ਅਪੀਲ ਕਰੂੰਗਾ, ਸੋ ਜਿਨ੍ਹਾਂ ਜਿਨ੍ਹਾਂ ਨਾਲ ਧੱਕੇਸ਼ਾਹੀਆਂ ਹੋਈਆਂ, ਸੋ ਸਾਰਾ ਸਮਾਜ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਦੇ ਸਮੇਤ ਸ਼ਮੂਲੀਅਤ ਕਰੇ, ਤਾਂ ਜੋ ਸਮਾਜ ਨੂੰ ਉਹਨਾਂ ਦੇ ਹੱਕ ਹੈ ਜਿਹੜੇ ਉਹ ਮਿਲ ਸਕਣ।
ਸਰ, ਜਿਹੜਾ ਤੇਰਾਂ ਤੇਰਾਂ ਤਰੀਕ ਦਾ ਜਿਹੜਾ ਕਹਿ ਰਹੇ, ਉਹ ਤੁਹਾਡੀ ਜਥੇਬੰਦੀ ਵੱਲੋਂ ਹੈਗਾ, ਸਮੂਹ ਸਮਾਜ ਵੱਲੋਂ ਹੈ?
ਦੇਖੋ, ਇਹ ਜੋ ਧਰਨਾ ਪ੍ਰਦਰਸ਼ਨ ਹੈ ਉਹ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜੋ ਜਥੇਬੰਦੀ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਉਹਨਾਂ ਦੀ ਰਹਿਨੁਮਾਈ ਦੇ ਹੇਠ ਚੱਲਦੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ। ਉਹਦੇ ਚ ਮਨੋਜ ਸਿੰਘ ਭੱਟੀ ਜੀ ਮੇਰੇ ਨਾਲ ਬੈਠੇ ਆ, ਬਾਕੀ ਜਿਹੜੇ ਸਾਥੀ ਹੈ ਸਾਰੇ ਮਾਝਾ ਜ਼ੋਨ ਦੇ ਸਾਥੀ ਹੈ। ਸਾਰੇ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਯੋਗ ਅਗਵਾਈ ਦੇ ਹੇਠ ਉਹਨਾਂ ਦਾ ਹੁਕਮ ਮੰਨ ਕੇ ਚੱਲਦੇ ਆ। ਸੋ ਬਾਕੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਜਥੇਬੰਦੀਆਂ ਨੂੰ ਵੀ ਔਰ ਸਮਾਜ ਨੂੰ ਵੀ ਬੇਨਤੀ ਕਰੂੰਗਾ ਕਿ ਜਿਨ੍ਹਾਂ ਨਾਲ ਧੱਕੇ ਹੋਏ ਆ ਉਹ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ, ਤਾਂ ਜੋ ਤੁਹਾਨੂੰ ਵੀ ਤੁਹਾਡੇ ਜਿਹੜੇ ਹੱਕ ਇਨਸਾਫ ਹੈ ਇਹਨਾਂ ਗੁੰਗੀਆਂ ਬੋਲੀਆਂ ਸਰਕਾਰਾਂ ਦੇ ਨਾਲ ਸੰਘਰਸ਼ ਲੜ ਕੇ ਮਿਲ ਸਕਣ। ਸੋ ਸਾਰੇ ਸਮਾਜ ਨੂੰ ਅਪੀਲ ਹੈ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਸੇ ਸ਼ਮੂਲੀਅਤ ਕਰੋ, ਕਿਉਂਕਿ ਜੇ ਅੱਜ ਭਗਵਾਨ ਵਾਲਮੀਕ ਤੀਰਥ ਹੈ ਤਾਂ ਗੁਰੂ ਗਿਆਨਨਾਥ ਜੀ ਮਹਾਰਾਜ ਦੀਆਂ ਕੁਰਬਾਨੀਆਂ ਦੇ ਸਦਕਾ ਹੈ, ਤੇ ਗੁਰੂ ਗਿਆਨਨਾਥ ਜੀ ਮਹਾਰਾਜ ਦੀਆਂ ਕੁਰਬਾਨੀਆਂ ਨੂੰ ਸਾਰਾ ਸਮਾਜ ਸਿਜਦਾ ਸਲਾਮ ਕਰਦਾ ਹੈ। ਇਸ ਕਰਕੇ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਸਮਾਜ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸੰਘਰਸ਼ ਦਾ ਹਿੱਸਾ ਬਣੋ ਤੇ ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ ਹੱਕ ਇਨਸਾਫ ਲੈ ਕੇ ਦਿਓ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮਾਮਲੇ 'ਚ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਜੈ ਭੀਮ, ਜੈ ਭਾਰਤ। ਜੋ ਡਾਕਟਰ ਪਿੰਦਰ ਜੀ ਨੇ, ਸਾਡੇ ਮੁੱਖ ਪ੍ਰਚਾਰਕ, ਉਹਨਾਂ ਨੇ ਆਪ ਜੀ ਨੂੰ ਦੱਸਿਆ ਵਾ, ਮੈਂ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਮਾਝਾ ਜ਼ੋਨ ਦਾ ਇੰਚਾਰਜ ਕੁਲਦੀਪ ਸਿੰਘ, ਮੈਂ ਸਮੂਹ ਸੰਗਤਾਂ ਨੂੰ ਪੂਰੇ ਪੰਜਾਬ ਦੇ ਵਿੱਚ ਬੇਨਤੀ ਕਰਦਾ ਕਿ ਜਿਹੜਾ ਤੇਰਾਂ ਜੂਨ ਨੂੰ ਧਰਨਾ ਪ੍ਰੋਟੈਸਟ ਸੀਐਮ ਦੇ ਘਿਰਾਓ ਰੱਖਿਆ ਵਾ, ਉਹ ਵੱਧ ਤੋਂ ਵੱਧ ਪਹੁੰਚੋ, ਤਾਂ ਕਿ ਜਿਹੜੀਆਂ ਸਰਕਾਰਾਂ ਵੱਲੋਂ ਸਾਡੇ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਵਾ, ਜਾਂ ਸਾਡੀਆਂ ਸੁਣਵਾਈਆਂ ਨਹੀਂ ਹੋ ਰਹੀਆਂ, ਜਾਂ ਸਾਡੇ ਹੀ ਭਾਈਚਾਰੇ ਨੂੰ ਹਰ ਗੱਲ ਦੇ ਵਿੱਚ ਟਾਰਗੇਟ ਕੀਤਾ ਜਾਂਦਾ ਵਾ, ਸਾਡੇ ਹੀ ਐਸਸੀ ਸਮਾਜ ਦੇ ਬੱਚਿਆਂ ਨੂੰ ਜਿਹੜਾ ਵਾ ਉਹ ਬਦਨਾਮੀ ਵਿੱਚ ਹਰ ਕੰਮ ਦੇ ਵਿੱਚ ਪੈਨਲਟੀ ਦੇ ਤੌਰ ਤੇ ਰੱਖਿਆ ਜਾਂਦਾ ਵਾ, ਇਹ ਆਵਾਜ਼ ਚੁੱਕਣ ਦਾ ਸਮਾਂ ਵਾ। ਤਾਂ ਕੋਈ ਵੀ ਇਹਦੇ ਵਿੱਚ ਮਤਭੇਦ ਛੱਡ ਕੇ ਜਿੰਨੀਆਂ ਵੀ ਜਥੇਬੰਦੀਆਂ ਵਾ, ਜੋ ਵੀ ਪੂਰੇ ਪੰਜਾਬ ਦੀਆਂ ਵਾ, ਉੱਥੋਂ ਵੱਧ ਤੋਂ ਵੱਧ ਪਹੁੰਚ ਕੇ ਸੀਐਮ ਦਾ ਘਿਰਾਓ ਕਰੋ, ਤਾਂ ਕਿ ਜਿਹੜੀ ਗੂੰਗੀ ਬੋਲੀ ਸਰਕਾਰ ਆ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜੀ ਆ ਦਲਿਤ ਭਾਈਚਾਰੇ ਦੀ ਤਾਕਤ ਦਾ ਜਿਹੜਾ ਵਾ ਉਹ ਪਤਾ ਲੱਗ ਸਕੇ। ਔਰ ਸਾਡੇ ਜੋ ਲਾਲ ਤਖਤ ਤੋਂ ਸੰਤ ਗਿਰਧਾਰੀ ਨਾਥ ਮਹਾਰਾਜ ਜੀ ਦੇ ਹੁਕਮਾਂ ਦੇ ਅਨੁਸਾਰ ਜੋ ਸਾਰੀ ਜਥੇਬੰਦੀ ਚੱਲਦੀ ਆ, ਉਹਨਾਂ ਵੱਲੋਂ ਵੀ ਸਮੂਹ ਜਥੇਬੰਦੀਆਂ ਨੂੰ ਸਾਰੀਆਂ ਨੂੰ, ਕਿਉਂਕਿ ਜਿਹੜੇ ਸੰਤ ਮਹਾਂਪੁਰਖ ਹੁੰਦੇ ਆ ਉਹਨਾਂ ਦਾ ਹੁਕਮ ਹੁੰਦਾ ਵਾ ਵੀ ਉੱਥੇ ਆਪਣੇ ਭਾਈਚਾਰੇ ਲਈ, ਆਪਣੇ ਸਮਾਜ ਵਾਸਤੇ ਜੇ ਅੱਜ ਆਪਾਂ ਲੜਾਂਗੇ ਨਹੀਂ ਤੇ ਆਪਾਂ ਜਾਗਦੀਆਂ ਜ਼ਮੀਰਾਂ ਵਾਲੇ ਕਿੱਥੋਂ ਬਣਾਂਗੇ? ਇਹ ਸਮਾਂ ਵਾ ਕਿ ਸਾਰੇ ਹੀ ਤੇਰਾਂ ਜੂਨ ਨੂੰ ਉੱਥੇ ਵੱਧ ਤੋਂ ਵੱਧ ਪਹੁੰਚੋ ਔਰ ਆਪਣੇ ਹੱਕਾਂ ਵਾਸਤੇ ਲੜੋ। ਔਰ ਜੋ ਬਾਕੀ ਡਾਕਟਰ ਸਾਹਿਬ ਨੇ ਆਪ ਜੀ ਨੂੰ ਚਾਨਣਾ ਪਾਇਆ ਵਾ ਕਿ ਆਪਣੇ ਕਿਹੜੇ-ਕਿਹੜੇ ਮੁੱਦੇ ਆ, ਆਪਾਂ ਉਹਨਾਂ ਮੁੱਦਿਆਂ ਦੇ, ਉਹਨਾਂ ਵਿਸ਼ਿਆਂ ਦੇ ਉੱਤੇ ਹੀ ਜਿਹੜਾ ਪ੍ਰੋਟੈਸਟ ਰੱਖਿਆ ਵਾ ਔਰ ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਵਾ ਆਪਾਂ ਹਿੱਸੇਦਾਰ ਬਣੀਏ।
ਬਹੁਤ ਬਹੁਤ ਧੰਨਵਾਦ ਸਰ।
Thank.